ਤੁਸੀਂ ਦੇਖ ਰਹੇ ਹੋ D D S News channel ਤੇ ਮੈਂ ਤੁਹਾਡਾ ਆਪਣਾ ਰਣਧੀਰ ਸਿੰਘ। ਅੱਜ ਨਾਭਾ ਹਲਕਾ, ਵਿਧਾਨ ਸਭਾ ਹਲਕਾ ਨਾਭਾ ਦੇ ਪਿੰਡ ਸਹੋਲੀ ਵਿੱਚ ਖੜ੍ਹੇ ਹਾਂ। ਸਹੋਲੀ ਪਿੰਡ ਵਿੱਚ ਕਿਉਂ ਖੜ੍ਹੇ ਹਾਂ? ਕਿਉਂਕਿ ਇੱਥੇ ਪੰਜਾਬੀ ਫਿਲਮ ਡਾਇਰੈਕਟਰ ਅਮਿਤੋਜ ਸਿੰਘ ਮਾਨ ਪਹੁੰਚ ਰਹੇ ਨੇ। ਅਮਿਤੋਜ ਅਮਿਤੋਜ ਸਿੰਘ ਮਾਨ ਪਹੁੰਚ ਰਹੇ ਨੇ ਕਿਉਂਕਿ ਸਾਰਿਆਂ ਨੂੰ ਹੀ ਪਤਾ ਹੈ, ਜਿਹੜੇ ਅਮਿਤੋਜ ਸਿੰਘ ਮਾਨ ਨੇ ਅੱਜ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ ਨੇ। ਅੱਜ ਪੰਜਾਬ ਦੇ ਮੁੱਦੇ, ਜਿੰਨੇ ਪੰਜਾਬ ਦੇ ਮੁੱਦੇ ਨੇ, ਉਹਨਾਂ 'ਤੇ ਬੋਲਦੇ ਨੇ। ਇਸੇ ਲਈ ਉਹ ਪੰਜਾਬ ਦਾ ਕੋਈ ਮੁੱਦਾ ਹੋਊਗਾ ਜਾਂ ਅੱਜ ਪਿੰਡ ਸਹੋਲੀ 'ਚ ਪਹੁੰਚੇ ਨੇ। ਪਿੱਛੇ ਤੁਸੀਂ ਮੇਰੇ ਪਿੰਡ ਦੀ ਸੱਥ ਦੇਖ ਰਹੇ ਹੋ ਜਿਹੜੀ ਲੱਗੀ ਹੋਈ ਹੈ। ਸੱਥ, ਪਿੰਡ ਦੇ ਲੋਕ ਇਕੱਠੇ ਹੋਏ ਨੇ। ਪਿੱਪਲ ਦੇ ਨੀਚੇ ਸ਼ੈੱਡ ਪਿਆ ਹੋਇਆ, ਉੱਥੇ ਲੋਕ ਇੱਕ ਸੱਥ ਵਾਂਗੂ ਜਗ੍ਹਾ ਬਣੀ ਹੋਈ ਹੈ, ਉੱਥੇ ਇਕੱਠੇ ਹੋ ਕੇ ਬੈਠੇ ਨੇ। ਕੁਝ ਹੀ ਸਮੇਂ ਬਾਅਦ, ਕੁਝ ਹੀ ਟਾਈਮ ਟਾਈਮ ਦੇ ਵਿੱਚ ਅਮਿਤੋਜ ਮਾਨ ਪਹੁੰਚਣਾ ਨੇ ਪਿੰਡ ਸਹੋਲੀ। ਆਓ ਉਹਨਾਂ ਨਾਲ ਗੱਲਬਾਤ ਕਰਾਈਏ, ਪੰਜਾਬ ਦੇ ਮੁੱਦਿਆਂ ਤੇ ਕੀ ਗੱਲ ਕਰਦੇ ਨੇ, ਕੀ ਅੱਜ ਉਹ ਮੁੱਦਾ ਚੱਕਦੇ ਨੇ ਪੰਜਾਬ ਦਾ।
ਬਾਈ ਜੀ ਹੋਰਾਂ ਨੇ ਗੱਲ ਕੀਤੀ, ਕਹਿ ਰਹੇ ਤਾਂ ਬਹੁਤ ਮੁਹਿੰਮ ਚਲਾ ਰਹੇ ਨੇ ਇੱਕ ਮਨਰੇਗਾ ਨੂੰ ਲੈ ਕੇ। ਮੈਨੂੰ ਸਿਰਫ ਪਤਾ ਕੀ ਹੈ ਬੀਬੀਓ, ਮੈਂ ਗੱਲ ਕਿਹੜੀ ਕਰਨ ਆਇਆ, ਮੈਂ ਕੋਈ ਬਾਹਲਾ ਪਾਰਟੀ ਆ ਆਹ ਚੰਗੀ ਤੇ ਆ ਮਾੜੀ ਦੇ ਚੱਕਰ 'ਚ ਨਹੀਂ ਪੈਂਦਾ ਹੁੰਦਾ। ਮੈਨੂੰ ਲੱਗਦਾ ਹੁੰਦਾ ਜੇ ਸਾਡੀ ਆ ਦੁਰਦਸ਼ਾ ਹੋ ਰਹੀ ਹੈ ਤਾਂ ਇਹ ਸਾਰੇ ਦੋਸ਼ੀ ਨੇ। ਨੋ ਡਾਊਟ ਇੱਕ ਇਹੋ ਜਿਹੀ ਸਕੀਮ ਲਿਆਂਦੀ ਗਈ ਸੀ, ਕਾਫੀ ਵੱਡੇ ਲੈਵਲ ਤੇ ਅਸੀਂ ਜੋ ਜਿਨ੍ਹਾਂ ਨੂੰ ਕੰਮ ਨਹੀਂ ਮਿਲ ਰਿਹਾ ਸੀ ਉਹਨਾਂ ਨੂੰ ਕੰਮ ਦੇ ਸਕਦੇ ਸੀ। ਪਰ ਮੇਰੇ ਦੋਸਤ, ਤੁਸੀਂ ਦੱਸਿਓ, ਜਦੋਂ ਪਿਛਲੀ ਵਾਰੀ ਕਾਂਗਰਸ ਦੀ ਸਰਕਾਰ ਸੀ ਉਦੋਂ ਆਪਾਂ ਕਿੰਨੇ ਦਿਨ ਪ੍ਰੈਕਟੀਕਲੀ ਕੀ ਕਰ ਰਹੇ ਹਾਂ? ਅਸੀਂ ਕਰ ਕੀ ਰਹੇ ਹਾਂ ਪ੍ਰੈਕਟੀਕਲੀ? ਸਿਰਫ ਗੱਲਾਂ। ਸਾਡੇ ਇੱਕ ਤਰੀਕਾ ਚੱਲਿਆ ਹੋਇਆ ਹੈ, ਆਹ ਮਾੜਾ ਹੈ, ਮਤਲਬ ਅਸੀਂ ਕਹਿੰਦੇ ਕਿ ਇਹ ਸਾਡੇ ਨਾਲੋਂ ਜ਼ਿਆਦਾ ਮਾੜਾ, ਅਸੀਂ ਘੱਟ ਮਾੜੇ ਹਾਂ। ਮੈਨੂੰ ਇੰਨਾ ਦੱਸ ਦਿਓ, ਤੁਹਾਨੂੰ ਕਿਹਨੇ ਨਹੀਂ ਲੁੱਟਿਆ? ਤੇ ਜੇ ਨਹੀਂ ਲੁੱਟਿਆ ਤਾਂ ਤੁਸੀਂ ਪਹਿਲੇ ਨੰਬਰ ਦੇ ਸੂਬੇ ਤੋਂ ਅਖੀਰਲਾ ਸਟੇਟ ਕਿਵੇਂ ਬਣ ਗਏ? ਕਿਸੇ ਨੇ ਤਾਂ ਕੋਈ ਚੰਦ ਚਾੜ੍ਹਿਆ ਹੀ ਹੈ। ਇੱਕ ਨੰਬਰ ਹੋ ਗਿਆ। ਹੁਣ ਇਹਦਾ ਮਤਲਬ ਕੀ ਹੈ? ਮੇਰੇ ਆਉਣ ਦਾ ਮਤਲਬ ਕੋਈ ਇੱਥੇ ਖੜ ਕੇ ਤੁਹਾਨੂੰ ਬਥੇਰੇ ਬੋਲਦੇ ਰਹਿੰਦੇ ਨੇ, ਕੋਈ ਇਹ ਨਹੀਂ। ਮੈਂ ਤਾਂ ਤੁਹਾਡੇ ਨਾਲ ਇੱਕ ਛੋਟੀ ਜਿਹੀ ਗੱਲ ਕਰ ਰਿਹਾ ਹਾਂ ਬਹਿ ਕੇ ਕਿ ਇਹਦਾ ਕੋਈ ਤਰੀਕਾ ਸੋਚੀਏ ਜਾਂ ਇਹ ਲੁੱਟੀ ਤੇ ਜਾਵਾਂਗੇ। ਹੁਣ ਇੱਕ ਮਿੰਟ 'ਚ ਮੈਂ ਇਹਨਾਂ ਨੂੰ ਨਿਬੇੜਦਾ, ਇੱਕ ਮਿੰਟ, ਦੋ ਮਿੰਟ।
ਖੁੱਲ੍ਹਾ ਹੀ ਕੰਮ।
ਨਹੀਂ ਨਹੀਂ, ਮੈਂ ਬਾਹਲਾ ਲੰਬਾ ਨਹੀਂ।
ਅਸੀਂ ਪੰਜਾਬੀ, ਪੰਜਾਬ ਦੇ ਪਿੰਡਾਂ ਦਾ ਜਿਹੜਾ ਅਰਥਚਾਰਾ ਹੈ, ਜਿੱਥੇ ਸਾਡਾ ਸਿਸਟਮ ਚੱਲਣਾ ਹੈ। ਰਹੇ ਨੇ ਨ- ਲੋਕਾਂ ਦੇ ਨਾਲ ਜਾ ਕੇ ਲੋਕਾਂ ਦੇ ਜਿਹੜੀਆਂ ਰੋਜ਼, ਜਿਵੇਂ ਸਾਡੇ ਸਰਕਾਰੀ ਸਕੂਲ ਨੇ, ਮੈਂ ਜਿਹੜੀ ਗੱਲ ਕਰ ਰਿਹਾ ਸੀ, ਸਰਕਾਰੀ ਸਕੂਲ 'ਚ ਸਿਰਫ ਉਹਨਾਂ ਦੇ ਬੱਚੇ ਪੜ੍ਹਦੇ ਨੇ ਜਿਨ੍ਹਾਂ ਦੀ ਜੇਬ ਇੰਟੈਲੀਜੈਂਟ ਬੱਚਾ ਹੋਵੇ। ਤੁਸੀਂ ਪੀਪੀਐਸ 'ਚ ਲੈ ਕੇ ਜਾਓ, ਉਹਨੂੰ ਕਹੋ ਕਿ ਅਸੀਂ ਬੱਚਾ ਇੱਥੇ ਦਾਖਲ ਕਰਾਉਣਾ ਹੈ, ਪਰ ਬਹੁਤ ਜ਼ਿਆਦਾ ਇੰਟੈਲੀਜੈਂਟ ਹੈ, ਪਰ
ਕਰਦੇ ਹਾਂ।
ਮਾਨ ਸਾਹਿਬ, ਜਿਹੜਾ ਸਮਝੌਤਾ ਹੋਇਆ?
ਦੇਖੋ, ਇਹ ਸਮਝੌਤਾ ਕੀ ਹੈ ਕਿ ਆਲਰੇਡੀ ਇਹ ਕਲੈਰਿਟੀ ਹੋ ਗਈ ਹੈ ਜੁਆਇੰਟ ਸਟੇਟਮੈਂਟ ਤੋਂ। ਹਜੇ ਵੈਸੇ ਤਾਂ ਉਹ ਸਮਝੌਤਾ ਬਾਹਰ ਆਉਣਾ, ਟ੍ਰੇਡ ਡੀਲ ਹੋਈ ਹੈ ਜਿਹੜੀ, ਪਰ ਉਸ ਜਿਹੜੀ ਜੁਆਇੰਟ ਸਟੇਟਮੈਂਟ ਆ ਉਹ ਤੋਂ ਪਤਾ ਲੱਗ ਗਿਆ ਕਿ ਸਾਡਾ ਪ੍ਰਧਾਨ ਮੰਤਰੀ ਸਾਹਿਬ ਲੰਮੇ ਪੈ ਗਏ ਨੇ ਔਰ ਅਮਰੀਕਾ ਦੀ ਮਰਜ਼ੀ ਨਾਲ ਇਹ ਸਮਝੌਤਾ ਹੋਇਆ। ਕੀ ਹੋਇਆ? ਤੁਹਾਡੇ ਉਹਨਾਂ ਨੇ ਬਹੁਤ ਸਾਰੀਆਂ ਚੀਜ਼ਾਂ, ਚਾਹੇ ਸੋਇਆਬੀਨ ਆਇਲ ਹੋਵੇ ਜਾਂ ਮੱਕੀ ਹੋਵੇ, ਡਰਾਈ ਵਾਲਾ ਹੋਵੇ, ਬੜੀਆਂ ਚੀਜ਼ਾਂ ਉਹਨਾਂ ਨੇ ਪੈਰ ਰਖਵਾ ਲਿਆ ਅੰਦਰ। ਹੁਣ ਇਹਦੇ 'ਚ ਹੌਲੀ ਹੌਲੀ ਐਡੀਸ਼ਨ ਹੁੰਦੇ ਜਾਣਗੇ ਔਰ ਤੁਹਾਨੂੰ ਪਤਾ ਵੀ ਨਹੀਂ ਲੱਗਣਾ। ਅਸੀਂ ਉਹਨਾਂ ਦਾ ਮੁਕਾਬਲਾ ਨਹੀਂ ਕਰ ਪਾਵਾਂਗੇ। ਸਾਡਾ ਕਿਸਾਨ ਮਰੂਗਾ, ਸਾਡਾ ਡੇਅਰੀ ਫਾਰਮ, ਸਾਡਾ ਸਾਰਾ ਕੁਝ ਮਰੂਗਾ, ਵੇਖ ਲਿਓ ਜੀ। ਹਰ ਸਰਕਾਰ ਹਮੇਸ਼ਾ ਆਪਦੇ ਹਿਫਾਜ਼ਤ ਕਰਦੀ ਆ, ਆਪਦੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਆਪਦੇ ਜਿੰਨੇ ਵੀ ਉਹਨਾਂ ਦੇ ਪ੍ਰੋਡਕਟਸ ਹੁੰਦੇ ਨੇ। ਅਸੀਂ ਨਹੀਂ ਕਰ ਰਹੇ। ਸਾਡੀ ਬਦਕਿਸਮਤੀ ਇਹ ਹੈ ਕਿ ਸਾਡਾ ਮੁੱਖ ਮੰਤਰੀ ਵੀ ਲੰਮਾ ਪਿਆ ਹੋਇਆ ਪ੍ਰਧਾਨ ਮੰਤਰੀ ਅੱਗੇ, ਪ੍ਰਧਾਨ ਮੰਤਰੀ ਲੰਮਾ ਪਿਆ ਹੋਇਆ ਅਮਰੀਕਾ ਅੱਗੇ, ਤੇ ਅਸੀਂ ਕਿੱਧਰ ਜਾਵਾਂਗੇ? ਨਹੀਂ ਤਾਂ ਮੈਨੂੰ ਦੱਸ ਦਿਓ ਕਿ ਇਹ ਚੀਜ਼ਾਂ ਉਹ 'ਚ ਸ਼ਾਮਲ ਨਹੀਂ ਗੀਆਂ। ਅੱਜ ਅਸੀਂ ਕਿੰਨੀਆਂ ਚੀਜ਼ਾਂ ਹੈ ਜਿਹੜੀਆਂ ਇੰਪੋਰਟ ਕਰ ਰਹੇ ਹਾਂ ਜਾਂ ਐਕਸਪੋਰਟ ਕਰ ਰਹੇ ਹਾਂ, ਜਰਾ ਤਵਾਜ਼ੁਨ ਦੇਖ ਲਓ ਕਿੰਨਾ ਹੈ। ਅਸੀਂ ਰੌਲਾ ਪਾ ਰਹੇ ਹਾਂ ਬਾਘਾ ਬਾਰਡਰ ਖੋਲੋ, ਇਧਰੋਂ ਨਹੀਂ ਖੋਲਣਗੇ। ਮੰਦਰਾ ਪੋਰਟ ਦੇ ਉੱਤੋਂ ਜਿਹੜੀ ਗੁਜਰਾਤ ਚ ਹੈ ਜਾਂ ਮੁੰਬਈ ਪੋਰਟ ਆ, ਉੱਥੋਂ ਪਾਕਿਸਤਾਨ ਨੂੰ ਜਾਣਗੀਆਂ ਚੀਜ਼ਾਂ, ਦੁਬਈ ਹੋ ਕੇ ਜਾਣਗੀਆਂ। ਆ ਬਾਘਾ ਬਾਰਡਰ ਤੋਂ ਕਿਉਂ ਨਹੀਂ ਭੇਜਦੇ ਤੁਸੀਂ, ਜਿਹਦਾ ਫਾਇਦਾ ਇਹਨਾਂ ਸਾਰਿਆਂ ਨੂੰ ਹੋ ਜੇ? ਇਹ ਕਦੇ ਵੀ ਚੀਜ਼ ਲੋਕਾਂ ਨੂੰ ਸਾਹਮਣੇ ਰੱਖ ਕੇ ਹੋਊਗੀ। ਆ ਪਿੱਛੇ ਜੇ ਆ ਹਮਲਾ ਹੋਇਆ ਸੀ ਜਿਹੜਾ ਉੱਥੇ ਮਾਰੇ ਗਏ ਸੀ ਪਹਿਲਗਾਮ, ਮੈਂ ਖੁੱਲ ਕੇ ਗਿਆ ਪਹਿਲੇ ਦਿਨ ਤੋਂ, ਮੈਂ ਕਿਹਾ ਤੁਸੀਂ ਸਾਰਾ ਕੁਝ ਬੰਦ ਕਰਤਾ, ਈਵਨ ਅਫਗਾਨਿਸਤਾਨ ਨੂੰ ਜੋ ਜਾਂਦੀ ਸੀ ਟ੍ਰੇਡ ਸਾਡੀ ਆ ਬਾਘਾ ਰਾਹੀਂ, ਉਹ ਵੀ ਬੰਦ ਕਰਤੀ। ਮੰਦਰਾ ਪੋਰਟ ਵਾਲਾ ਬੰਦ ਕਿਉਂ ਨਹੀਂ ਹੋਇਆ ਬਿਜ਼ਨਸ? ਪੰਦਰਾਂ ਦਿਨ ਬਾਅਦ ਬੰਦ ਹੋਇਆ। ਤੇ ਉਹ ਜਿਹੜਾ ਪਹਿਲਾਂ ਹੋਇਆ ਸੀ ਪੁਲਵਾਮਾ, ਉਹਦੇ ਬਾਅਦ ਤਾਂ ਬੰਦ ਹੀ ਨਹੀਂ ਹੋਇਆ ਸੀ। ਇਹ ਕਿਉਂ ਹੋ ਰਿਹਾ? ਆ ਸਟੇਟ ਵਾਲਿਆਂ ਨੂੰ ਪੁੱਛ ਲਓ, ਇਹਨਾਂ ਨੂੰ ਤਾਂ ਪਤਾ ਹੀ ਸੁੱਖ ਸਾਂ, ਇਹ ਤਾਂ ਆਖੀ ਜਾਂਦੇ ਰੰਗਲਾ ਪੰਜਾਬ ਹੀ ਆ ਬਸ। ਮੈਂ ਕਿਹਾ ਜਾਂ ਤਾਂ ਭਗਵੰਤ ਮਾਨ ਵਾਲਾ ਹਾਲ ਸਾਡਾ ਸਾਰਿਆਂ ਦਾ ਸ਼ਾਮ ਨੂੰ ਹੋ ਜੇ, ਉਸ ਅਵਸਥਾ 'ਚ ਅਸੀਂ ਵੀ ਆ ਜਾਈਏ ਤਾਂ ਸਾਨੂੰ ਵੀ ਰੰਗਲਾ ਲੱਗਣ ਲੱਗ ਜੇ, ਨਹੀਂ ਤਾਂ ਕੰਗਲਾ ਹੋਇਆ ਪਿਆ ਭਰਾਵਾ। ਅਦਰਵਾਈਜ਼ ਕੋਈ ਬੇਵਕੂਫ ਆਦਮੀ ਹੋਊਗਾ ਜੋ ਕਹੂਗਾ ਕਮਾਲ ਹੈ, ਇੱਕ ਨੰਬਰ ਦਾ ਸੂਬਾ ਸਭ ਤੋਂ ਮਗਰ ਆ ਗਿਆ। ਸਾਡੇ ਸਿਰ ਕਰਜ਼ਾ ਕਿੰਨਾ ਹੈ? ਸਾਡੀ ਇਕਨੋਮੀ ਸ਼ਰਿੰਕ ਹੋ ਗਈ ਹੈ, ਨੌ ਲੱਖ ਕਰੋੜ ਤੇ ਆ ਗਈ ਹੈ। ਕਰਜ਼ਾ ਸਾਡਾ ਹਾਫ ਹੋਣ ਵਾਲਾ ਹੈ, ਅਸੀਂ ਜਾਵਾਂਗੇ ਕਿੱਧਰ? ਸਾਡਾ ਜਿੰਨਾ ਟੋਟਲ ਇਕਨੋਮੀ ਦਾ ਸਾਈਜ਼ ਹੈ, ਅੜਤਾਲੀ ਪਰਸੈਂਟ ਕਰਜ਼ਾ ਹੈ। ਦੂਜੇ ਨੰਬਰ ਤੇ ਕੇਰਲਾ ਹੈ ਸੈਂਤੀ ਪਰਸੈਂਟ, ਤੀਜੇ ਨੰਬਰ ਵਾਲਾ ਸਤਾਈ ਪਰਸੈਂਟ। ਆ ਛੋਟੀਆਂ ਮੋਟੀਆਂ ਸਟੇਟਾਂ ਨੂੰ ਛੱਡ ਦਿਓ, ਆਹ ਤਾਂ ਹਾਲ ਹੈ ਸਾਡਾ। ਤਾਂ ਮੈਨੂੰ ਦੱਸੋ ਇਹਨਾਂ ਦੀ ਮਿਹਨਤ 'ਚ ਕੋਈ ਕਮੀ ਆ? ਸਾਰੇ ਜਿੰਨੇ ਬੈਠੇ ਨੇ, ਮਿਹਨਤ ਉਹੀ ਹੈ, ਪ੍ਰਬੰਧ 'ਚ ਗੜਬੜ ਹੈ। ਤੇ ਪ੍ਰਬੰਧ ਇੱਕ ਨੇ ਤਾਂ ਨਹੀਂ ਮਾੜਾ ਕੀਤਾ, ਸਾਰਿਆਂ ਨੇ ਕੀਤਾ। ਕਿਸੇ ਨੂੰ ਪੁੱਛ ਲਓ ਇੱਥੇ, ਸਾਰੇ ਕਹਿਣਗੇ ਪੋਲਿਟਿਕਸ ਦੇ ਮਾਰੇ ਹੈ। ਤੇ ਪੋਲਿਟਿਕਸ ਵਾਲਿਆਂ ਨੂੰ ਮੁੱਖ ਮੰਤਰੀ ਜਾਂ ਮੰਤਰੀ ਅਸੀਂ ਬਣਾਉਣੇ ਆ, ਤੇ ਫਿਰ ਅਸੀਂ ਆਪਦਾ ਤਰੀਕਾ ਕਾਰ ਬਦਲੀਏ। ਤੇ ਮੈਂ ਉਹ ਤਰੀਕਾ ਕਾਰ ਬਾਈ ਜੀ ਹੋਰਾਂ ਨਾਲ ਡਿਸਕਸ ਕਰਨ ਆਇਆ, ਕੁਝ ਦੱਸਣ ਆਇਆ, ਕੁਝ ਪੁੱਛਣ ਆਇਆ, ਤਾਂ ਜੋ ਬੈਟਰ ਵੇ ਨਾਲ ਐਤਕੀ ਆਪਾਂ ਬੰਦੇ ਚੁਣ ਸਕੀਏ।
ਨਹੀਂ ਤਾਂ ਇਹੀ ਹਾਲ ਰਹਿਣਾ। ਔਰ ਅੱਗੇ ਟਾਈਮ ਨਹੀਂ ਸਾਡੇ ਕੋਲੇ ਬਾਈ ਜੀ, it's a really emergency. ਮੈਨੂੰ ਇੰਨਾ ਦੱਸ ਦਿਓ, ਨੈਚੁਰਲ ਰਿਸੋਰਸ ਦਾ ਕੀ ਹਾਲ ਆ ਸਾਡੇ? ਪਾਣੀ ਇੱਕ ਹੀ ਨੈਚੁਰਲ ਰਿਸੋਰਸ ਸੀ, ਉਹ ਖੋਹ ਕੇ ਲੈ ਗਏ। ਪੰਜ ਦਰਿਆ ਸਾਡੇ, ਸਾਡੇ ਕੋਲੇ ਕਿੰਨਾ ਪਾਣੀ ਹੈ? ਗਿਆਰਾਂ ਐਮ ਏ ਐਫ। ਹਰਿਆਣੇ ਕੋਲੇ ਕਿੰਨਾ? ਤੇਰਾਂ। ਰਾਜਸਥਾਨ ਕੋਲੇ ਕਿੰਨਾ? ਚੌਦਾਂ। ਉਹ ਦੋਨੋਂ ਨਾਨ ਰਿਪੇਰੀਅਨ ਸਟੇਟ ਨੇ, ਅਸੀਂ ਰਿਪੇਰੀਅਨ ਸਟੇਟ ਹੈ, ਸਾਡੇ ਕੋਲੇ ਘੱਟ ਆ। ਹਜੇ ਐਸ ਵਾਈ ਐਲ ਦੇ ਸਰਵੇ ਕਰਦੇ ਫਿਰਦੇ ਨੇ ਕਿ ਪਾਣੀ ਹੋਰ ਲੈ ਜਾਣਾ ਹੈ। ਇਹ ਦੱਸਣਗੇ ਕਿਵੇਂ ਹੋ ਗਿਆ? ਕੌਣ ਸੀ ਦਰਬਾਰਾ ਸਿੰਘ, ਕਿਹਨੇ ਕੇਸ ਵਾਪਸ ਲਏ ਸੀ? ਕੌਣ? ਮੈਂ ਸਾਰੇ ਗਿਣਾ ਦਿੰਨਾ ਹੈ, ਅਮਰਿੰਦਰ ਸਿੰਘ ਬਾਦਲ, ਇਹ ਕੌਣ ਸੀਗੇ ਲੋਕ ਜਿਨ੍ਹਾਂ ਨੇ ਤੁਹਾਡਾ ਪਾਣੀ ਦਿੱਤਾ ਹੈ? ਕੌਣ ਸੀ ਇਹ ਲੋਕ? ਸਾਨੂੰ ਸੋਚਣਾ ਪੈਣਾ ਹੈ ਕਿ ਇਹ ਜੋ ਗਲਤ ਹੋਇਆ across the party, across the party ਜੋ ਲੁੱਟਿਆ ਸਾਨੂੰ, ਕੀ ਅਸੀਂ ਉਵੇਂ ਹੀ ਇੱਕ ਨੂੰ ਹਰਾਉਣ ਲਈ ਦੂਜੇ ਨੂੰ ਜਿਤਾ ਦਿਆਂਗੇ ਔਰ ਜਿਤਾਉਣ ਵਾਲੇ ਬਾਰੇ ਪਾਲਿਸੀ ਦੀ ਗੱਲ ਨਹੀਂ ਕਰਾਂਗੇ? ਕੀ ਇਹਨਾਂ ਦੇ ਮਹਿਲ ਨਹੀਂ ਬਣੇ ਲੀਡਰਾਂ ਦੇ? ਕੀ ਆ ਜਿਹੜੇ ਮਹਿਲਾਂ ਦੀ ਗੱਲ ਕਰਦਾ ਸੀ ਆ ਹੁਣ ਵਾਲਾ ਮੁੱਖ ਮੰਤਰੀ ਢਾਹ ਦਿਆਂਗੇ, ਹੁਣ ਉੱਥੇ ਇਹਨਾਂ ਨੇ ਨਾਲ ਪਲਾਟ ਲੈ ਕੇ ਆਪਦੇ ਘਰ ਨਹੀਂ ਬਣਾ ਲਏ? ਜਸਟਿਸ ਕੁਲਦੀਪ ਸਿੰਘ ਦੀ ਰਿਪੋਰਟ ਪਈ ਆ ਹਾਈ ਕੋਰਟ 'ਚ, ਜਿਹਦੇ 'ਚ ਉਹਨਾਂ ਨੇ ਕਿਹਾ ਹੈ ਕਿ ਜੇ ਮੋਹਾਲੀ ਦੇ ਨੇੜੇ ਤੇੜੇ, ਚੰਡੀਗੜ੍ਹ ਦੇ ਨੇੜੇ ਤੇੜੇ ਜੋ ਪੰਜਾਬ ਵਾਲੀ ਜ਼ਮੀਨ ਹੈ, ਉਹਦੇ ਤੋਂ ਕਬਜ਼ਾ ਛਡਾ ਲਿਆ ਜਾਵੇ ਆ ਲੀਡਰਾਂ ਦਾ, ਪੁਲਿਸ ਵਾਲਿਆਂ ਦਾ ਤੇ ਬਿਊਰੋਕਰੈਟਸ ਦਾ, ਪੰਜਾਬ ਦਾ ਕਰਜ਼ਾ ਲਹਿ ਜਾਊਗਾ। ਉਹ ਰਿਪੋਰਟ ਨੂੰ ਬਾਹਰ ਕਿਉਂ ਨਹੀਂ ਕੱਢਦੇ? ਕਿਉਂਕਿ ਸਾਰੇ ਸ਼ਾਮਲ ਨੇ ਉਹਦੇ 'ਚ, ਸਾਰੇ ਲੁੱਟਣ ਵਾਲੇ ਸ਼ਾਮਲ ਨੇ ਉਹਦੇ 'ਚ। ਆ ਇਹਨਾਂ ਦਾ ਇੱਕ ਲੰਬਾ ਜਿਹਾ ਮੰਤਰੀ ਨਿਕਲਿਆ ਸੀ ਕਬਜ਼ੇ ਛਡਾਉਣ, ਹੁਣ ਚੁੱਪ ਕਰ ਗਿਆ। ਕਿਉਂ ਭਾਈ? ਕੀ ਰੀਜ਼ਨ ਹੈ ਇਹਦੇ ਪਿੱਛੇ? ਕੀ ਸਮਝੌਤਾ ਹੈ ਇਹਦੇ ਪਿੱਛੇ? ਕਿਉਂ ਕਿਹਾ ਸੀ ਸਾਡੇ ਮੁੱਖ ਮੰਤਰੀ ਨੇ ਆ ਸਿਸਵਾਂ ਤੇ ਸੁੱਖ ਵਿਲਾਸ ਢਾਵਾਂਗੇ, ਹੁਣ ਢਾਉਂਦੇ ਕਿਉਂ ਨਹੀਂ? ਉਦੋਂ ਝੂਠ ਬੋਲਿਆ ਸੀ ਕਿ ਹੁਣ ਝੂਠ ਬੋਲ ਰਹੇ ਹੋ? ਕੋਈ ਤਾਂ ਦੱਸੇ। ਕੋਈ ਨਹੀਂ ਦੱਸੂਗਾ, ਲੁੱਟਣ ਵਾਲਾ ਨਹੀਂ ਦੱਸਦਾ। ਮੈਂ ਸਿਰਫ ਇੱਕ ਗੱਲ ਕਰਨ ਆਇਆ ਇਹਨਾਂ ਸਾਰਿਆਂ ਨਾਲ ਕਿ ਲੁਟੇਰੇ ਨੂੰ ਸੁਧਰਨ ਲਈ ਵਾਰ-ਵਾਰ ਕਵਾਂਗੇ, ਧੋਖਾ ਖਾਵਾਂਗੇ। ਜਿਨ੍ਹਾਂ ਨੂੰ ਲੁੱਟਿਆ ਜਾ ਰਿਹਾ ਹੈ, ਇਹਨਾਂ ਨੂੰ ਬੋਲਣਾ ਪੈਣਾ ਹੈ, ਇਹਨਾਂ ਨੂੰ ਸੋਚਣਾ ਪੈਣਾ ਹੈ ਕਿ ਕਿਵੇਂ ਚੁਣੀਏ। ਬੰਦੇ ਤੇ ਨਾ ਜਾਓ, ਚਾਹੇ ਮੈਂ ਹੋਵਾਂ। ਲੁਟੇਰਾ ਹੁੰਦਾ ਬੰਦਾ, ਉਹਨੂੰ ਮੌਕਾ ਮਿਲਿਆ ਬਦਲ ਜਾਂਦਾ। ਆ ਗਦਾਫੀ ਵੇਖ ਲਓ, ਸੱਦਾਮ ਹੁਸੈਨ ਵੇਖ ਲਓ, ਇਹਨਾਂ ਨੇ ਦੇਸ਼ ਬਣਾਤੇ, ਬਾਅਦ ਚ ਦੇਸ਼ ਬਰਬਾਦ ਵੀ ਹੋ ਗਏ। ਕੱਲੀ ਪਾਲਿਸੀ ਤੇ ਜਾਓ, ਮੁੱਦੇ ਤੇ, ਮੁੱਦੇ ਦੀ ਡਿਟੇਲ ਤੇ ਜਾਓ, ਕੀ ਸੀ, ਕਿੱਥੇ ਪਹੁੰਚ ਗਏ ਹੈ, ਕਿਵੇਂ ਬਿਹਤਰ ਹੋਊਗਾ। ਜੇ ਕਰ ਲਿਆ, ਮੈਂ ਤੁਹਾਨੂੰ ਲਿਖ ਕੇ ਦਿੰਨਾ, ਪੰਜਾਬ ਦੀ ਤਕਦੀਰ ਬਦਲ ਜੂ।